ਤੇ ਉਹਦਾ ਬੇਟਾ ਬਿਮਾਰ ਹੋ ਗਿਆ, ਇਕੱਲਾ ਇਕੱਲਾ ਬੇਟਾ ਸੀ। ਤੇ ਕਹਿੰਦੇ ਵੀ ਸਾਰੇ ਰੋਂਦਾ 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 ਹੱਸਣ ਲੱਗ ਜਾਂਦਾ, ਹੱਸਦਿਆਂ ਹੱਸਦਿਆਂ ਰੋਣ ਲੱਗ ਜਾਂਦਾ।
ਉੱਚੀ ਉੱਚੀ ਨੂੰ ਸਮਝ ਹੀ ਨਹੀਂ
ਨਹੀਂ ਆ ਰਿਹਾ ਕਿ ਮੈਂ ਕਿਹੜੇ ਪਲ ਨੂੰ ਜੀਵਾਂ, ਸੁਪਨੇ ਵਾਲੇ ਪਲ ਨੂੰ ਜਾਂ ਉਹ ਸੁਪਨਾ ਵਾ, ਇਹ ਹਕੀਕਤ ਆ ਜਿਹੜੀ ਇਹ ਸੁਪਨਾ ਵਾ ਜਾਂ ਜਿਹੜੀ ਸੁਪਨਾ ਸੀ ਉਹ ਹਕੀਕਤ ਆ।
ਸਤਿ ਸ਼੍ਰੀ ਅਕਾਲ ਦੋਸਤੋ,
ਮੈਂ ਤੁਹਾਡਾ ਆਪਣਾ ਕੀਰਤਪੁੱਤਾ ਪੰਨੂ। ਮੈਂ ਅੱਜ ਦਾ ਵਲੌਗ ਲੈ ਕੇ ਹਾਜ਼ਰ ਹਾਂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਦਾਂ ਕਿ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਨੇ ਜ਼ਿੰਦਗੀ ਦੀਆਂ, ਜ਼ਿੰਦਗੀ ਪ੍ਰਤੀ ਨਜ਼ਰੀਏ ਦੀਆਂ, ਕੋਈ ਸਾਧੂਆਂ ਦੀਆਂ, ਸੰਤਾਂ ਦੀਆਂ, ਮਹੰਤਾਂ ਦੀਆਂ, ਤਾਂ ਕਿ ਕੋਈ ਨਾ ਕੋਈ ਮੈਂ ਤੁਹਾਡੇ ਨਾਲ ਗੱਲ ਦਾ ਜਿਹੜੀ ਲੜੀ ਜੋੜ ਸਕਾਂ ਔਰ ਆਪਾਂ ਜਿਹੜੀ ਆ ਉਹ ਸਾਂਝ ਤੁਹਾਡੇ ਨਾਲ ਪਾ ਸਕਾਂ। ਔਰ ਅੱਜ ਦੀ ਗੱਲ ਵੀ ਜਿਹੜੀ ਆਪਾਂ ਉਹ ਕਰਦੇ ਹਾਂ ਕਿ ਕਿਸੇ ਟਾਈਮ ਜਿਹੜਾ ਐਜੂਕੇਸ਼ਨ ਸਿਸਟਮ ਸੀ ਸਾਡੇ ਵਡੇਰਿਆਂ ਦਾ, ਉਹ ਹੈਗਾ ਸੀ ਬੱਚਿਆਂ ਨੂੰ ਕਹਾਣੀਆਂ ਰਾਹੀਂ ਸਿਖਾਇਆ ਜਾਂਦਾ ਸੀ, ਪੜ੍ਹਾਇਆ ਜਾਂਦਾ ਸੀ। ਦਾਦੀਆਂ ਸੀ, ਨਾਨੀਆਂ ਸੀ ਜਿਹੜੀਆਂ ਉਹ ਸਾਡੀਆਂ, ਉਹ ਇੱਕ ਹਿਸਾਬ ਦੇ ਸਕੂਲ ਹੁੰਦੀਆਂ ਸੀ ਬੱਚਿਆਂ ਦਾ ਔਰ ਉਹਨਾਂ ਨੂੰ ਉਹ ਕਹਾਣੀਆਂ ਪੜ੍ਹਾਉਂਦੀਆਂ ਸੀ। ਔਰ ਸਕੂਲਾਂ ਦੀ ਪੜ੍ਹਾਈ ਦੇ ਵਿੱਚ ਸਾਡਾ ਇੱਕ ਕਹਾਣੀਆਂ ਦਾ ਗ੍ਰੰਥ ਸੀ ਜਿਹਨੂੰ ਪੰਜ ਤੰਤਰ ਕਹਿੰਦੇ ਆ, ਜਿਹਦਾ ਜ਼ਿਕਰ ਅਕਸਰ ਆਪਦੀਆਂ ਜਦੋਂ ਬਹੁਤ ਬਿਹਤਰ ਸਪੀਚਾਂ ਵਾਜਪਾਈ ਜੀ ਉਹਨਾਂ ਦਿੱਤੀਆਂ, ਸਾਡੇ ਮਰਹੂਮ ਪ੍ਰਧਾਨ ਮੰਤਰੀ ਸੀ ਜਿਹੜੇ, ਉਹਨਾਂ ਨੇ, ਤੇ ਉਹ ਵੀ ਜ਼ਿਕਰ ਕਰਦੇ ਹੁੰਦੇ ਸੀਗੇ। ਮੈਂ ਬਹੁਤ ਸਾਰੇ ਹਵਾਲੇ ਉਹ ਪੰਜ ਤੰਤਰ ਦੀਆਂ ਕਹਾਣੀਆਂ ਦੇ ਵਿੱਚੋਂ ਦਿੰਦੇ ਰਹੇ ਆਪਣੇ ਲੈਕਚਰਾਂ ਦੇ। ਤੇ ਪੰਜ ਤੰਤਰ ਦੀਆਂ ਕਹਾਣੀਆਂ ਜਿਹੜੀਆਂ ਸੀ ਸਾਨੂੰ ਬਹੁਤ ਕੁਝ ਸਿਖਾਉਂਦੀਆਂ। ਤੇ ਜ਼ਿੰਦਗੀ ਜਿਹੜੀ ਆ ਸਥਿਰ ਰਹਿਣ ਵਾਲੀ ਤੇ ਚੀਜ਼ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿੰਦੇ ਵੀ ਇਹ ਸੰਸਾਰ ਜਿਹੜਾ ਉਹ ਸੁਪਨੇ ਵਰਗਾ ਵਾ ਤੇ ਇੱਥੇ ਕੁਝ ਵੀ ਜਿਹੜਾ ਉਹ ਨਹੀਂ ਰਹਿਣਾ। ਤੇ ਮੈਨੂੰ ਚੇਤਾ ਆ ਗਿਆ ਇਸੇ ਗੱਲ ਤੋਂ ਹੀ ਕਿ ਉਹ ਰਾਜਾ ਸੀ ਤੇ ਬੜਾ ਵੱਡਾ ਕਹਿੰਦੇ ਉਹਦਾ ਰਾਜ ਭਾਗ ਸੀ, ਕਿਉਂਕਿ ਰਿਆਸਤਾਂ ਹੁੰਦੀਆਂ ਸੀ ਹਿੰਦੁਸਤਾਨ, ਛੋਟੀਆਂ ਛੋਟੀਆਂ ਰਿਆਸਤਾਂ 'ਚ ਵੰਡਿਆ ਸੀ। ਤੇ ਉਹਦਾ ਬੇਟਾ ਬਿਮਾਰ ਹੋ ਗਿਆ, ਇਕੱਲਾ ਇਕੱਲਾ ਬੇਟਾ ਸੀ। ਤੇ ਕਹਿੰਦੇ ਵੀ ਸਾਰੇ ਰਾਜ ਦੇ ਹਕੀਮ ਸੱਦੇ ਗਏ, ਬਾਹਰ ਦੇ ਰਾਜਾਂ ਦੇ ਵੀ ਸੱਦੇ ਗਏ ਵੀ ਉਹ ਕਿਸੇ ਤਰੀਕੇ ਨਾਲ ਜਵਾਨ ਬੇਟਾ ਉਹ ਠੀਕ ਹੋ ਜੇ। ਔਰ ਬੇਟੇ ਦੀ ਬਿਮਾਰੀ ਸੀ ਕਿ ਉਹਨੂੰ ਮੋੜ ਨਹੀਂ ਸੀ ਪੈ ਰਿਹਾ ਔਰ ਰਾਜੇ ਨੂੰ ਨੀਂਦ ਹੀ ਨਹੀਂ ਸੀ ਆ ਰਹੀ। ਔਰ ਇੱਕ ਦਿਨ ਇਹੋ ਜਿਹਾ ਵੀ ਆਇਆ ਕਿ ਜਦੋਂ ਉਹਨੂੰ ਨੀਮਾ ਹਕੀਮ ਜਿਹੜੇ ਉਹਦੇ ਆਲੇ ਦੁਆਲੇ ਰਹਿੰਦੇ ਸੀ ਤੇ ਉਹਨਾਂ ਨੇ ਕਿਹਾ ਕਿ ਬੜੀ ਮੁਸ਼ਕਲ ਆ ਜੀ ਬੇਟਾ ਅੱਜ ਦੀ ਰਾਤ ਮਤਲਬ ਇਹ ਜ਼ਿੰਦਗੀ ਜਿਉ ਲੈ। ਤੇ ਰਾਜਾ ਸਾਰੀ ਰਾਤ ਉਹ ਬੇਟੇ ਦੀ ਬਾਂਹ ਫੜ ਕੇ ਬੈਠਾ ਰਹਿੰਦਾ ਔਰ ਜਦੋਂ ਸਵੇਰ ਦਾ ਟਾਈਮ ਆਉਂਦਾ ਤੇ ਉਸ ਟਾਈਮ ਅੱਖ ਲੱਗ ਜਾਂਦੀ ਰਾਜੇ ਦੀ ਔਰ ਇੱਕ ਗਹਿਰੇ ਸੁਪਨੇ ਦੇ ਵੇਲੇ ਚਲੇ ਜਾਂਦਾ ਉਹ। ਰਾਜਾ ਕੀ ਦੇਖਦਾ ਕਿ ਉਹਦੇ ਬਾਰਾਂ ਪੁੱਤਰ ਨੇ ਤੇ ਬੜੀਆਂ ਉਹਦੀਆਂ ਰਾਣੀਆਂ ਨੇ ਤੇ ਬਾਰਾਂ ਪੁੱਤਰ ਨੇ, ਬੜੇ ਵੱਡੇ ਉਹਦੇ ਮਹਿਲ ਆ, ਬੜਾ ਵੱਡਾ ਉਹਦਾ ਰਾਜ ਆ, ਬੜੀ ਦੂਰ ਤੱਕ ਉਹਦੀ ਜਿਹੜੀ ਆ ਰਿਆਸਤ, ਉਹਦੀਆਂ ਹੱਦਾਂ ਸਰਹੱਦਾਂ ਫੈਲੀਆਂ। ਤੇ ਉਹ ਬੜੇ ਜਿਹੜਾ ਵਾ ਉਹ ਮਾਣ ਰਿਹਾ ਆਪਦੀ ਭਰਪੂਰ ਜ਼ਿੰਦਗੀ ਦਾ ਆਨੰਦ। ਔਰ ਇਸੇ ਦੌਰਾਨ ਹੀ ਉਹ ਸੁਪਨੇ ਦੇ ਵਿੱਚ ਉਹਨੂੰ ਭੁੱਲ ਜਾਂਦਾ ਕਿ ਮੈਂ ਆਪਦੇ ਬੇਟੇ ਦੀ ਬਾਂਹ ਫੜੀ ਆ ਤੇ ਉਹਦਾ ਬੇਟਾ ਜਿਹੜਾ ਉਹ ਆਖਰੀ ਸਾਹ ਲੈ ਰਿਹਾ ਜ਼ਿੰਦਗੀ ਦੇ। ਔਰ ਇਸੇ ਤਰ੍ਹਾਂ ਹੀ ਉਹ ਜਦੋਂ ਉਹਦੀ ਇੱਕ ਰਾਣੀ ਆਉਂਦੀ ਵੱਡੀ ਤੇ ਉਹ ਰਾਜੇ ਨੂੰ ਨੀਂਦ 'ਚ ਵੇਖ ਕੇ ਤੇ ਉਹਨੂੰ ਹਿਲਾਉਂਦੀ ਆ ਤੇ ਉਹ ਰਾਜੇ ਦਾ ਸੁਪਨਾ ਟੁੱਟ ਜਾਂਦਾ। ਔਰ ਦੇਖਦੇ ਤੋਂ ਹੁੰਦਾ ਇਹ ਕੀ ਆ ਕਿ ਉਸੇ ਟਾਈਮ ਹੀ ਉਹ ਬੇਟੇ ਦੀ ਜਿਹੜੀ ਡੈਥ ਹੋ ਜਾਂਦੀ ਉਹਦੇ ਰਾਜੇ ਦੇ ਦੀ। ਔਰ ਰਾਜਾ ਉੱਚੀ ਉੱਚੀ ਰੋਂਦਾ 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 ਹੱਸਣ ਲੱਗ ਜਾਂਦਾ, ਹੱਸਦਿਆਂ ਹੱਸਦਿਆਂ ਰੋਣ ਲੱਗ ਜਾਂਦਾ। ਔਰ ਉਹਦੀ ਜਿਹੜੀ ਘਰਵਾਲੀ ਆ ਉਹ ਕਹਿੰਦੀ ਕਿ ਰਾਣੀ ਸੀ ਜਿਹੜੀ, ਕਹਿੰਦੀ ਰਾਜਾ ਸਾਹਿਬ ਤੁਸੀਂ ਪਾਗਲ ਹੋ ਗਏ ਜੇ, ਇਹ ਕੀ ਕਰ ਰਹੇ ਜੇ? ਤੇ ਉਹ ਰਾਜਾ ਕਹਿੰਦਾ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਪਹਿਲੋਂ ਪਾਗਲ ਸੀ ਜਾਂ ਹੁਣ ਪਾਗਲ ਆ, ਜਾਂ ਇਹ ਮੇਰਾ ਬੇਟਾ ਜਿਹੜਾ ਮਰ ਗਿਆ ਵਾ ਇਹ ਸੁਪਨਾ ਵਾ, ਜਾਂ ਜਿਹੜੇ ਮੇਰੇ ਬਾਰਾਂ ਪੁੱਤਰ ਸੀ ਤੇ ਜਿਹੜੇ ਮੈਂ ਸੁਪਨੇ 'ਚ ਵੇਖ ਰਿਹਾ ਹਾਂ ਦੋ ਘੜੀ ਪਹਿਲੋਂ, ਤੇ ਜਾਂ ਉਹ ਸੱਚ ਸੀ, ਮੈਨੂੰ ਸਮਝ ਨਹੀਂ ਆਉਂਦਾ ਕਿ ਉਹ ਬਾ- ਜੇ ਉਹ ਬਾਰਾਂ ਗਏ ਆ ਤੇ ਇਹਨੂੰ ਪਾ ਕੇ ਤੇਰਾਂ ਪੁੱਤਰ ਗਏ, ਤੇ ਫਿਰ ਮੈਂ ਜ਼ਿੰਦਗੀ 'ਚ ਖੱਟਿਆ ਕੀ, ਬਣਾਇਆ ਕੀ? ਮੈਨੂੰ ਸਮਝ ਹੀ ਨਹੀਂ ਆ ਰਿਹਾ ਕਿ ਮੈਂ ਕਿਹੜੇ ਪਲ ਨੂੰ ਜੀਵਾਂ, ਸੁਪਨੇ ਵਾਲੇ ਪਲ ਨੂੰ ਜਾਂ ਉਹ ਸੁਪਨਾ ਵਾ, ਇਹ ਹਕੀਕਤ ਆ ਜਿਹੜੀ ਇਹ ਸੁਪਨਾ ਵਾ, ਜਾਂ ਜਿਹੜੀ ਸੁਪਨਾ ਸੀ ਉਹ ਹਕੀਕਤ ਆ। ਮੈਨੂੰ ਕੁਦਰਤ ਨੇ ਕੋਈ ਨਾ ਕੋਈ ਰਮਜ ਤੇ ਇਹੋ ਜਿਹੀ ਦਿੱਤੀ ਹੈ ਵੀ ਜਿਹੜੀ ਸਮਝਾਉਣ ਵਾਸਤੇ। ਤੇ ਫਿਰ ਐਂਡ ਦੀ ਬਾਕੀ ਜਦੋਂ ਉਹਨਾਂ ਨਾਲ ਵਿਦਵਾਨਾਂ ਨਾਲ ਸਲਾਹ ਕਰਦੇ ਆ, ਉਹਨਾਂ ਨੂੰ ਉਹ ਆਪਣੇ ਸੁਪਨੇ ਦੀ ਦੱਸਦਾ, ਇਹਦੀ ਵੇਖੋ ਹਾਂ ਤਸਵੀਰ ਕੀ ਸੁਪਨੇ ਦੀ। ਤੇ ਉਹ ਸਾਰੇ ਹੀ ਉਹਨੂੰ ਦੱਸਦੇ ਆ ਕਿ ਇਹ ਆ ਤੁਹਾਨੂੰ ਸਮਝਾਉਣਾ ਕੀਤਾ ਕੁਦਰਤ ਨੇ ਕਿ ਜਿਹੜਾ ਇੱਥੇ ਆ ਕੋਈ ਵੀ ਚੀਜ਼ ਅਸੀਂ ਕੁਦਰਤ ਦਾ ਬਣਾਇਆ ਅਸੂਲ ਆ, ਕੁਦਰਤ ਦੇ ਬਣਾਏ ਨਿਯਮ ਆ, ਜਿਨ੍ਹਾਂ ਦੇ ਵਿੱਚ ਅਸੀਂ ਲੱਖ ਜਾਈਏ ਕੋਈ ਦਖਲ ਅੰਦਾਜ਼ੀ ਨਹੀਂ ਕਰ ਸਕਦੇ। ਤੇ ਗੱਲ ਕਰਦਿਆਂ ਕਰਦਿਆਂ ਹੀ ਇਹ ਮੈਨੂੰ ਗੱਲ ਯਾਦ ਆ ਗਈ। ਤੇ ਇਹ ਵੀ ਇੱਕ ਛੋਟੀਆਂ ਛੋਟੀਆਂ ਜਿਹੜੀਆਂ ਸਾਡੀਆਂ ਦਾਦੀਆਂ ਨਾਨੀਆਂ ਸੀ, ਸਾਨੂੰ ਇਸ ਤਰ੍ਹਾਂ ਦੀਆਂ ਕਿਸ ਟਾਈਮ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ, ਜਿਨ੍ਹਾਂ ਦੇ ਵਿੱਚ ਅਸੀਂ ਸੁਣਦੇ ਹੁੰਦੇ ਸੀ। ਤੇ ਮੈਨੂੰ ਅੱਜ ਵੀ ਯਾਦ ਆ ਕਿ ਸਾਡਾ ਬਾਗ ਠੇਕੇ 'ਤੇ ਲੈਂਦਾ ਹੁੰਦਾ ਸੀ ਇੱਕ ਬਜ਼ੁਰਗ, ਔਰ ਉਹਨੇ ਸਾਨੂੰ ਬੜੀਆਂ ਕਹਾਣੀਆਂ ਸੁਣਾਉਣੀਆਂ ਜਿਹੜੀਆਂ ਸਾਡੀ ਜ਼ਿੰਦਗੀ 'ਚ ਬੜੇ ਰਸ ਖੋਲ੍ਹਦੀਆਂ ਸੀ, ਬੜੀਆਂ ਉਹਨਾਂ 'ਚ ਰਮਜਾਂ ਸੀ ਜਿਹੜੀਆਂ ਜ਼ਿੰਦਗੀ 'ਚ ਬੜੇ ਕੰਮ ਆਉਣ ਵਾਲੀਆਂ ਗੱਲਾਂ ਸੀ। ਅੱਜ ਉਹ ਸਾਡੇ 'ਚ ਵਿਸਰ ਗਈਆਂ। ਤੇ ਦੋਸਤੋ, ਇਹ ਸੀ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ, ਔਰ ਇਹਦੇ ਨਾਲ ਹੀ ਮੈਂ ਅੱਜ ਦਾ ਵਲੌਗ ਕਰਦਾ ਖਤਮ। ਸਿਰਫ ਮੈਂ ਤੁਹਾਡੇ ਨਾਲ ਆਪਦੀ ਇੱਕ ਹਾਜ਼ਰੀ ਲਵਾਉਣੀ ਸੀ ਅੱਜ ਦੇ ਵਲੌਗ ਦੇ ਵਿੱਚ। ਕੱਲ੍ਹ ਨੂੰ ਫਿਰ ਮਿਲਦੇ ਹਾਂ ਕਿਸੇ ਨਵੀਂ ਗੱਲ ਦੇ ਨਾਲ। ਤੇ ਇਹ ਮੇਰੀ ਹਾਜ਼ਰੀ ਇੰਨੀ ਕੁ, ਜੇ ਤੁਹਾਨੂੰ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।